ਦੁਆਬਾ kabaddi ਕਲੱਬ ਸਪੇਨ ਦੇ ਵੱਲੋਂ ਸ਼ੇਖੂਪੁਰ kapurthala ਵਿਖੇ ਕਰਵਾਇਆ ਗਿਆ kabaddi tournament ਯਾਦਗਾਰੀ ਹੋ ਨਿੱਬੜਿਆ। Kabaddi ਕੱਪ ਦੇ ਫਾਈਨਲ ਮੁਕਾਬਲੇ ਦੇ ਵਿੱਚ ਡੀਏਵੀ ਕਲੱਬ ਸੈਦੋਵਾਲ ਦੀ ਟੀਮ ਨੇ ਘੁਮਾਣ ਦੀ ਟੀਮ ਨੂੰ 31.5 ਅੰਕਾਂ ਦੇ ਮੁਕਾਬਲੇ 35 ਅੰਕਾਂ ਦੇ ਨਾਲ ਹਰਾ ਕੇ ਖਿਤਾਬ ਆਪਣੇ ਨਾਮ ਕੀਤਾ। Kabaddi ਕੱਪ ਦੇ ਦੌਰਾਨ ਅੰਮ੍ਰਿਤ ਮਾਧੋਪੁਰ 14 ਕਬੱਡੀਆਂ ਪਾ ਕੇ 13 ਅੰਕ ਪ੍ਰਾਪਤ ਕੀਤੇ ਅਤੇ ਬੈਸਟ ਰੇਡਰ ਬਣਿਆ, ਜਦਕਿ ਅੰਮ੍ਰਿਤ ਔਲਖ 18 ਟੱਚ ਲਗਾ ਕੇ 6 ਜੱਫੇ ਲਾ ਕੇ ਬੈਸਟ ਜਾਫੀ ਬਣਿਆ। ਦੋਹਾਂ ਖਿਡਾਰੀਆਂ ਨੂੰ ਸੋਨੇ ਦੇ ਕੈਂਠੇ ਦੇ ਕੇ ਸਨਮਾਨਿਤ ਕੀਤਾ ਗਿਆ। Kabaddi ਕੱਪ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 2 ਲੱਖ ਰੁਪਇਆ ਤੇ ਉਪ ਜੇਤੂ ਟੀਮ ਨੂੰ 1.5 ਲੱਖ ਰੁਪਏ ਦਾ ਅਤੇ ਦੂਸਰਾ ਇਨਾਮ ਦਿੱਤਾ ਗਿਆ। ਇਸ kabaddi tournament ਦੇ ਦੌਰਾਨ ਵਿਧਾਇਕ rana gurjit singh ਪਹੁੰਚੇ, ਸੋ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਖਰਾਬ ਮੌਸਮ ਦੇ ਬਾਵਜੂਦ ਵੀ ਇਹ ਟੂਰਨਾਮੈਂਟ ਕਰਵਾਇਆ ਗਿਆ ਅਤੇ ਹੌਸਲਾ ਨਾ ਹਾਰਦੇ ਹੋਏ ਖਿਡਾਰੀਆਂ ਦੇ ਵੱਲੋਂ ਆਪਣਾ ਖੂਬ ਪ੍ਰਦਰਸ਼ਨ ਕੀਤਾ ਗਿਆ। ਇਸੇ ਦੌਰਾਨ ਉਹਨਾਂ ਹੋਰ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹ ਜਿਹੜਾ ਟੂਰਨਾਮੈਂਟ ਪੂਰਾ ਭਰਿਆ ਹੋਇਆ, ਸ਼ਾਇਦ ਇਦਾਂ ਦਾ ਟੂਰਨਾਮੈਂਟ ਬਹੁਤ ਇਲਾਕਿਆਂ ਵਿੱਚ ਇਦਾਂ ਭਰਦਾ ਨਹੀਂ ਹੈ, ਪਰ ਇਹਦਾ ਕਾਰਨ ਇੱਕ ਇਹੀ ਹੈ ਕਿ ਇੱਥੇ ਬੜੀ ਇਮਾਨਦਾਰੀ ਨਾਲ ਮਿਹਨਤ ਕੀਤੀ ਗਈ ਹੈ ਔਰ ਟੀਮ ਵਰਕ ਬਣ ਕੇ ਮਿਹਨਤ ਕੀਤੀ ਗਈ ਆ, ਨਿਸ਼ਕਾਮ ਸੇਵਕ ਬਣ ਕੇ ਇੱਥੇ ਮਿਹਨਤ ਕੀਤੀ ਗਈ ਹੈ। ਔਰ ਜਿਹੜਾ kapurthala ਆ ਉਹ kabaddi ਦੀ ਪਨੀਰੀ ਗਿਣਿਆ ਜਾਂਦਾ ਹੈ। ਜਦੋਂ ਟੂਰਨਾਮੈਂਟਾਂ ਦਾ ਪਤਾ ਲੱਗਦਾ ਹੈ ਤੇ ਕਪੂਰਥਲੇ ਦੇ ਲੋਕ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਵਿੱਚ ਪਹੁੰਚਦੇ ਆ, ਜਿੱਥੇ ਉੱਥੇ ਹੀ ਜਿਹੜੇ ਟੂਰਨਾਮੈਂਟ ਦੇ ਪ੍ਰਬੰਧਕ ਆ ਉਹਨਾਂ ਨੂੰ ਹੌਸਲਾ ਵਧਾਈ ਦਿੰਦੇ ਆ ਤੇ ਜਿਨ੍ਹਾਂ ਦਾ ਅੱਗੇ ਤੋਂ ਵੀ ਮਨ ਬਣਦਾ ਹੈ ਕਿ ਲੋਕ ਇੰਨਾ ਚਾਹੁੰਦੇ ਆ ਟੂਰਨਾਮੈਂਟਾਂ ਨੂੰ। ਇਸ ਕਰਕੇ ਟੂਰਨਾਮੈਂਟ ਭਾਵੇਂ ਇਸ ਧਰਤੀ ਤੇ ਅਰਸਿਆਂ ਬਾਅਦ ਇਸ ਗਰਾਊਂਡ ਵਿੱਚ ਟੂਰਨਾਮੈਂਟ ਹੋਇਆ ਹੈ, ਪਰ ਇਹ ਟੂਰਨਾਮੈਂਟ ਰਿਕਾਰਡ ਤੋੜ ਭਰਿਆ ਹੈ। ਇਹ ਇਹਨਾਂ ਵੀਰੂ ਹੁਣਾਂ ਦੀ, ਇਹ ਸਰਪੰਚ ਸੈਦੋਵਾਲ ਤੋਂ ਔਰ ਮਨਸੂ ਹੁਣੀ, ਜਿਹੜੀ ਸਾਰੀ ਟੀਮ ਨੇ ਜਿਹੜਾ ਟੀਮ ਵਰਕ ਕੀਤਾ, ਦੇਬਾ ਪੰਡਾਲ ਹੋਇਆ, ਬਿੰਦਰ ਸੈਦੋਵਾਲ ਹੋਇਆ, ਤਾਂ ਹੋਰ ਸਾਰੇ ਜਿਹੜੇ NRI ਵੀਰ ਆ, ਉਹਨਾਂ ਸਾਰਿਆਂ ਦੀ ਮਿਹਨਤ ਦਾ ਸਦਕਾ ਇਹ ਬੂਟਾ ਸਿੱਧਵਾਂ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਇਹਨਾਂ ਸਾਰਿਆਂ ਦੀ ਮਿਹਨਤ ਦੀ ਬਦੌਲਤ ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ। ਇਹ ਰਿਕਾਰਡ ਤੋੜ ਟੂਰਨਾਮੈਂਟ ਜਿਹੜਾ ਸ਼ੇਖੂਪੁਰ ਦੀ ਧਰਤੀ ਤੇ ਦੁਆਬਾ ਸਪੋਰਟਸ ਕਲੱਬ ਸਪੇਨ ਵਾਲਿਆਂ ਨੇ ਕਰਾਇਆ, ਇਹ ਵੱਧ ਮੇਰਾ ਖਿਆਲ ਨਹੀਂ ਇੰਨਾ ਟੂਰਨਾਮੈਂਟ ਕੋਈ ਲਾਗੇ ਭਰਦਾ। ਉਹ ਮਿਹਨਤ ਨੂੰ ਅੱਜ ਬੂਰ ਪਿਆ ਸਾਰਿਆਂ ਦੇ ਨੂੰ।
ਭਾਜੀ, ਮੈਂ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਆ, ਜਿਹੜੇ ਸਾਡੇ ਇੱਥੇ ਟਾਈਮ ਕੱਢ ਕੇ ਆਪਣੇ ਪਹੁੰਚੇ ਆ, ਉਹਨਾਂ ਦਾ ਧੰਨਵਾਦੀ ਆ। ਬਾਕੀ ਜਿਹੜੇ ਸਾਡੇ ਪ੍ਰਮੋਟਰ ਆ, ਬੂਟਾ ਸਿੱਧਵਾਂ ਜੀ, ਅਮਰੀਕ ਸਿੱਧਵਾਂ ਜੀ, ਤਾਰੀ ਜੱਸੀ ਹੋਣੀ, ਭਾਜੀ ਹੋਣੀ ਸੈਲਾਬਾਦ ਤੋਂ ਜਿਹੜੇ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਰਾਣੇ ਭਾਜੀ ਹੋਣਾ ਦਾ, ਸਾਰਿਆਂ ਦਾ ਜੀ ਆਇਆਂ, welcome. ਬਹੁਤ ਬਹੁਤ ਸ਼ੁਕਰ ਆ, ਇਹਨਾਂ ਦੇ ਸੰਯੋਗ ਦੇ ਨਾਲ ਮੇਲਾ ਸਾਡਾ ਸਕਸੈਸਫੁਲ ਹੋਇਆ ਵਾ, ਚੜ੍ਹਦੀਆਂ ਕਲਾ 'ਚ ਹੋਇਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸੰਗਤ ਦਾ, ਜਿਹੜਾ ਵੀ ਇੰਨੇ ਬਾਰਿਸ਼ ਦੇ ਵਿੱਚ ਵੀ ਉਹ ਸਾਡੇ ਟੂਰਨਾਮੈਂਟ ਦੀ ਵੇਟ ਕਰਦੇ ਰਹੇ ਆ। ਸਾਡਾ ਟੂਰਨਾਮੈਂਟ ਕਰਾਉਣ ਵਾਲੇ ਜਿੱਦਾਂ ਸਾਡਾ ਛੋਟਾ ਵੀਰ ਵੀਰੂ ਸੈਦੋਵਾਲ ਤੇ ਉਹਦੇ ਨਾਲ ਪ੍ਰਮੋਟਰ ਜਿੰਨੇ ਵੀ ਬਾਹਰੋਂ ਆਏ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਇੱਥੇ ਸਾਡਾ ਵੱਡਾ ਭਰਾ ਮਨਸੂ ਆ, ਉਹਨੇ ਸਾਨੂੰ ਇਹ ਗਰਾਊਂਡ ਦੀ ਪ੍ਰੋਵਾਈਡ ਕਰਾਈ ਤੇ ਅਸੀਂ ਉਹਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀ ਸੰਗਤ ਆਈ ਇੱਥੇ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪਿੰਡ ਸੈਦੋਵਾਲ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮੁਬਾਰਕਬਾਦ ਸਾਰੇ ਭਰਾਵਾਂ ਨੂੰ, ਵੀਰੂ ਸੈਦੋਵਾਲੀਆ ਜੀ, ਆਪਣੇ ਪੁਰੇਵਾਲ ਸਾਹਿਬ, ਬਿੱਟੂ ਸਾਹਿਬ ਤੇ ਆਪਣੇ ਜਿੰਨੇ ਵੀ ਹੋਰ ਸੱਜਣ ਸਾਥੀ ਆਏ ਹੋਏ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਦੁਆਬਾ ਸਪੋਰਟਸ ਕਲੱਬ ਵੱਲੋਂ। ਅਸੀਂ ਇਹਨਾਂ ਨੂੰ ਇਸ ਕੰਮ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਵੈਰੀ ਗੁੱਡ ਜੀ, ਮੈਂ ਬਹੁਤ ਖੁਸ਼ ਹਾਂ ਇਹ ਗੱਲ ਦੇ ਪਰਮਾਤਮਾ ਦੇ ਵੱਲੋਂ। ਕੁਝ ਮੌਸਮ ਬਹੁਤ ਜ਼ਿਆਦਾ ਖਰਾਬ ਰਿਹਾ ਵਾ, ਪਰ ਫੇਰ ਵੀ ਇਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ। ਖਿਡਾਰੀਆਂ ਨੇ ਵੀ ਤੇ ਪ੍ਰਬੰਧਕਾਂ ਨੇ ਵੀ ਪੂਰੇ ਪ੍ਰਬੰਧ ਨਾਲ, ਜ਼ੋਰ ਨਾਲ ਇਹ ਕੱਪ ਨੂੰ ਸਿਰੇ ਚੜਾਇਆ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ, ਧੰਨਵਾਦ ਕਰਦਾ। ਵੈਰੀ ਗੁੱਡ। ਇਹੋ ਜਿਹੇ ਮੌਸਮ ਵਿੱਚ ਕੱਪ ਕਰਾਉਣਾ ਬਹੁਤ ਔਖਾ ਔਰ ਜਿਹੜਾ ਸਿਰੇ ਚੜਾਉਣਾ ਵੀ ਬੜਾ ਔਖਾ, ਪਰ ਇਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਕੱਪ ਨੂੰ ਸਿਰੇ ਚੜਾਇਆ। ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਖਿਡਾਰੀਆਂ ਦਾ ਵੀ ਧੰਨਵਾਦ ਹੈ ਜੀ, ਇਹੋ ਜਿਹੇ ਮੌਸਮ ਵਿੱਚ ਖੇਡੇ ਆ। ਬਾਕੀ ਅਸੀਂ ਕਹਿੰਦੇ ਆ ਵੀ ਨਸ਼ਿਆਂ ਤੋਂ ਰਹਿਤ ਖੇਡਣ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਕੋਈ ਵੀ ਖਿਡਾਰੀ ਜਿਹੜਾ ਨਸ਼ੇ ਨਾ ਖਾਵੇ, ਕੋਈ ਨੈਚੁਰਲ ਖੇਡ ਖੇਡਣ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਤੇ ਖੁਸ਼ ਆ ਇਹਨਾਂ ਤੇ ਅਸੀਂ।
ਸਪੇਨ ਤੋਂ ਸਾਡੇ NRI ਵੀਰਾਂ ਨੇ ਬਹੁਤ ਵੱਡਾ ਹਮਲਾ ਮਾਰਿਆ। ਦੁਆਬਾ ਸਪੋਰਟਸ ਕਲੱਬ ਸਪੇਨ kabaddi ਕੱਪ ਸਾਰੇ ਵੀਰਾਂ ਨੇ, NRI ਨੇ ਕੰਟਰੀਬਿਊਟ ਕੀਤਾ ਔਰ ਖਾਸ ਤੌਰ ਤੇ ਵੀਰੂ ਸਪੇਨ, ਨਰਿੰਦਰ ਸਿੰਘ ਮਨਸੂ, ਰਣਜੀਤ ਸਰਪੰਚ, ਰਾਣਾ ਸੈਦੋਵਾਲ, ਸਤਕਾਰ ਖੋਸਾ, ਦੇਵਾ ਪੰਡਾਲ, ਪਰਮਿੰਦਰ ਸੈਦੋਵਾਲ, ਬਿੰਦਰ ਸੈਦੋਵਾਲ। ਔਰ ਗੱਲ ਹੈ ਕਿ ਵੀ ਜਿੰਨੇ ਤੁਸੀਂ ਖਿਡਾਰੀ ਇੱਥੇ ਆਏ ਹੋ, ਤੁਹਾਡੇ ਕਰਕੇ ਰੌਣਕਾਂ ਲੱਗੀਆਂ। ਔਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਸਰਦਾਰ ਹਰਭਜਨ ਸਿੰਘ ਲਾਡੀ ਸਾਹਿਬ ਦਾ, MLA Shahkot, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਚੋਂ ਟਾਈਮ ਕੱਢਿਆ ਇਸ ਟੂਰਨਾਮੈਂਟ ਲਈ, ਉਹਨਾਂ ਦਾ ਕੋਟਨ ਕੋਟ ਧੰਨਵਾਦ। ਔਰ ਖਿਡਾਰੀ ਵੀਰ ਜਿਹੜੇ ਇੰਨੇ ਮੀਂਹ ਪੈਂਦੇ 'ਚ, ਇੰਨੀ ਸਰਦੀ ਦੇ ਵਿੱਚ ਮੈਂ ਸਮਝਦਾ ਆਏ ਆ, ਬਹੁਤ ਵੱਡੀ ਗੱਲ ਹੈ। ਔਰ ਤੁਸੀਂ ਜਿਨ੍ਹਾਂ ਨੇ ਆ ਕੇ ਰੌਣਕਾਂ ਵਧਾਈਆਂ, ਤੁਹਾਡਾ ਵੀ ਕੋਟਨ ਕੋਟ ਧੰਨਵਾਦ। ਵੀਰੋ ਮੇਰਿਓ, ਅਗਰ kabaddi ਹੋਵੇ, kabaddi ਦੇ ਖਿਡਾਰੀ ਵੀ ਤਕੜੇ ਹੋਣ ਔਰ ਦੇਖਣ ਵਾਲੇ ਵੀ ਪੂਰੇ ਜ਼ੋਰ ਸ਼ੋਰ ਨਾਲ ਆਏ ਹੋਣ, ਲੇਕਿਨ ਰੈਫਰੀ ਦਾ ਰੋਲ kabaddi 'ਚ ਬਹੁਤ ਵੱਡਾ ਹੁੰਦਾ। ਔਰ ਅਗਰ ਤੁਸੀਂ ਵੇਖੋ ਕਿ ਜਦ ਤਾਈਂ ਕਮੈਂਟੇਟਰ, ਕਮੈਂਟਰੀ ਕਰਨ ਵਾਲਾ ਤਕੜਾ ਨਾ ਹੋਵੇ ਵੀਰੋ, ਤੇ ਸਬਜ਼ੀ ਜਿੰਨੀ ਮਰਜ਼ੀ ਸਵਾਦ ਹੋਵੇ, ਬਗੈਰ ਲੂਣ ਮਿਰਚ ਦੇ ਗੱਲ ਨਹੀਂ ਬਣਦੀ। ਸੋ ਬਹੁਤ ਹੀ ਸਤਿਕਾਰਯੋਗ ਮੇਰੇ ਤਰਲੋਕ ਸਿੰਘ ਮੱਲੀ ਜੀ, ਰਾਣਾ ਬਨਵਾਲੀਪੁਰ, ਚਾਚਾ ਪੱਡਾ, ਪਰਮਜੀਤ ਟਿੱਬਾ, ਸੁੱਖੀ ਬੜੰਗੀ ਰਾਈਫਲੀ ਸਾਹਿਬ ਔਰ ਆਰਮੇ ਕਮੈਂਟੇਟਰ ਸਾਡੇ ਆ ਅਮਰੀਕ ਖੋਸਾ ਕੋਟਲਾ, ਛੋਟੀ ਟਿੱਬਾ, ਬਿੱਟੂ ਬਿਹਾਰੀਪੁਰ, ਗੁਰਦੇਵ ਮਿੱਠਾ, ਸ਼ਰਮਾ ਬੰਦੂਪੁਰ, ਜਸ਼ਨ ਮੇਲਾ, ਜੈਲਦਾਰ ਚਰਾਗ, ਅਮਨ ਚਿੱਟੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਮੈਨੂੰ ਪਤਾ ਕਿ ਜਿਹੜੇ kabaddi ਦੇਖਣ ਆਉਂਦੇ ਆ, ਉਹਨਾਂ ਦੇ ਮਨ ਚ ਹੁੰਦਾ ਕਿ ਭਾਸ਼ਣ ਛੱਡੋ ਤੇ kabaddi ਦਿਖਾਓ। ਵੀਰੋ, ਮੇਰਾ ਬਹੁਤ ਜ਼ਿਆਦਾ ਟਾਈਮ ਨਹੀਂ ਲੈਣਾ, ਤੁਹਾਨੂੰ ਸਭ ਨੂੰ ਵਧਾਈ ਦੇਣਾ ਚਾਹੁੰਦਾ ਜਿੰਨੇ ਮੇਰੇ ਵੀਰਾਂ ਨੇ ਕੰਟਰੀਬਿਊਟ ਕੀਤਾ। ਮਨਸੂ ਜੀ, ਅੱਜ ਮੈਂ ਇੱਕ ਵਿਆਹ 'ਚ ਗਿਆ, ਸੁਣਨ ਵਾਲੀ ਗੱਲ ਹੈ ਨੌਜਵਾਨੋ, ਗੱਲ ਸੁਣਿਓ। ਤੇ ਉਹ ਪ੍ਰੋਫੈਸਰ ਸੀ ਸਾਈਕੋਲੋਜੀ ਦਾ, ਕਹਿੰਦਾ ਮੈਂ ਸਾਈਕੋਲੋਜੀ ਪੜ੍ਹਾਉਣਾ, ਤੇ ਉਹਨੇ ਮੇਰੇ ਬਾਰੇ ਦੱਸਿਆ, ਕਹਿੰਦਾ ਮੈਂ ਆਪਣੇ ਸਟੂਡੈਂਟਸ ਨੂੰ ਕਹਿੰਦਾ ਕਿ ਹਿੰਮਤ ਕਰਨੀ ਸਿੱਖੋ। ਲੇਕਿਨ ਅੱਜ ਮੈਂ ਇਹ ਕਹਿਣਾ ਚਾਹੁੰਦਾ, ਇੱਧਰ ਅਮਨ ਸੋ ਕੀ ਪਿਆ ਓਏ, ਇੱਕ ਮਿੰਟ, ਤੁਹਾਡੇ ਦੀ ਗੱਲ ਕਰ ਰਿਹਾ, ਸੁਣੋ ਵੀਰੋ ਮੇਰਿਓ, ਹਿੰਮਤ ਨਾਲ ਸਭ ਕੁਝ ਹੁੰਦਾ। ਅੱਜ ਹਥਿਆਰ ਖੜੇ ਕਰ ਗਏ ਸੀ, ਮੈਂ ਵੀ ਕਿਹਾ kabaddi ਨਹੀਂ ਹੋ ਸਕਦੀ, ਲੇਕਿਨ ਨਰਿੰਦਰ ਮਨਸੂ ਮੰਨਿਆ ਨਹੀਂ, ਕਹਿੰਦਾ ਹੋਊਗੀ, ਉਲਟਾਵਾ ਹਲਾਤਾ, ਫਲਾਨਾ ਕਰ ਦਿੱਤਾ, ਢਿਮਕੜਾ ਕਰ ਦਿੱਤਾ। ਮੈਂ ਕਿਹਾ ਯਾਰ ਐਵੇਂ ਮਾਰਦਾ, ਮੈਂ ਕਿਹਾ ਗਾਰੇ 'ਚ ਖੜਾਊਗਾ ਲੋਕਾਂ ਨੂੰ। ਜਦੋਂ ਮੈਂ ਇੱਥੇ ਆਇਆ ਤੇ kabaddi ਦੇਖ ਕੇ ਮੇਰਾ ਦਿਲ, ਮੈਂ ਦੱਸ ਨਹੀਂ ਸਕਦਾ ਕਿੰਨਾ ਪ੍ਰਸੰਨ ਹੋਇਆ ਕਿ ਯਾਰ ਹਿੰਮਤ ਕਰੋ ਓਏ ਵੀਰੋ, ਹਾਏ ਹਾਏ ਨਾ ਹੋ, ਹਿੰਮਤ ਕਰੋ। ਨੌਜਵਾਨ ਵੀਰੋ, ਤੁਹਾਨੂੰ ਕਹਿ ਰਿਹਾ, ਹਿੰਮਤ ਕਰੋਗੇ ਕੋਈ ਕੰਮ ਮੁਸ਼ਕਿਲ ਨਹੀਂ। ਬੂਟਾ ਸਿਆ, ਤੂੰ ਜਿਹਦੇ ਨਾਲ ਮਰਜ਼ੀ ਰਹੇ ਐ, ਇੱਧਰ ਵੇਖ, ਹੱਥ ਚੱਕ ਪਾ ਕੇ ਕੰਮ ਉਹ ਰਹਿਣਾ ਰਾਣਾ ਜੀ ਤੇਰੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਨਸੂ ਜੀ, ਲਾਡੀ ਜੀ, ਆਪ ਦਾ ਪਹਿਲਾਂ ਧੰਨਵਾਦ ਕਰੋ। ਤੁਹਾਡਾ ਵੀਰੋ ਇੰਨੀ ਦੇਰ ਚੁੱਪ ਰਹਿਣ ਤੇ ਵੀ ਬਹੁਤ ਬਹੁਤ ਧੰਨਵਾਦ।